ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹੀ ਕਹੂੰਗਾ ਵੀ ਸਾਰੇ ਭਰਾ ਨਾ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਉਣੇ ਤੁਹਾਡੇ ਕੋਲੇ ਨਾਲ ਦੀ ਨਾਲ ਮੈਸੇਜ ਆ ਜਾਇਆ ਕਰੇ, ਹਨਾ। ਜਦੋਂ ਕਈ ਵਾਰੀ ਕੋਈ ਪਲਾਟ ਦਾ ਜਾਂ ਘਰ ਦਾ ਸੌਦਾ ਪਾਉਣੇ ਆ ਤਾਂ ਉਹ ਜਦੋਂ ਵਿਕ ਚੁੱਕਾ ਹੁੰਦਾ, ਉਹ ਤੁਸੀਂ ਫੋਨ ਕਰ ਦਿਓ ਬਈ ਉਹ ਘਰ ਹੈਗਾ ਕਿ ਸੇਲ ਹੋ ਗਿਆ। ਕਈ ਵਾਰੀ ਮਹੀਨੇ ਬਾਅਦ ਵੀਡੀਓ ਆਉਂਦੀ ਹੈ, ਕਈ ਵਾਰੀ 2 ਮਹੀਨੇ ਬਾਅਦ, ਤਾਂ ਤੁਹਾਡੇ ਕੋਲ ਨਾਲ ਦੀ ਨਾਲ ਵੀਡੀਓ ਆਉਣ ਲੱਗ ਜੂ। ਤੇ ਅੱਜ ਆਪਾਂ ਪਿੰਡ ਸਿਵੀਆਂ ਦੇ ਵਿੱਚ ਬਿਲਕੁਲ ਲਿੰਕ ਰੋਡ ਦੇ ਉੱਪਰ ਬੱਸ ਸਟੈਂਡ ਦੇ ਨੇੜੇ, ਬਿਲਕੁਲ ਬੱਸ ਸਟੈਂਡ ਦੇ ਨੇੜੇ ਘਰ ਲੈ ਕੇ ਆਏ ਆ। ਤਾਂ ਅੱਜ ਤੁਹਾਨੂੰ ਦਿਖਾਉਣੇ ਆ। ਆਹ ਮੇਨ ਐਂਟਰੀ ਆ, ਇੱਧਰ ਇੱਕ ਵਾਰੀ ਨਿਗਾਹ ਮਰਾ ਦਿਓ ਮੇਨ ਦਰਵਾਜ਼ੇ ਤੇ। ਇੱਧਰੋਂ ਮੇਨ ਦਰਵਾਜ਼ਾ ਦੇ, ਠੀਕ ਆ, ਮੇਨ ਦਰਵਾਜ਼ਾ ਆਹ ਸੜਕ ਆ ਗਈ, ਮੇਨ ਸੜਕ ਆ ਗਈ, ਠੀਕ ਆ। ਇੱਧਰੋਂ ਨਾਲ ਹੀ ਆਪਾਂ ਗੋਨਿਆਣੇ ਮੰਡੀ ਜਾਂਦੇ ਆ, ਇੱਥੋਂ ਨਾਲ ਹੀ ਬਠਿੰਡਾ, ਨਾਲ ਹੀ ਬੈਂਕ ਹੈ ਇੱਥੇ, ਠੀਕ ਹੈ ਜੀ। ਤਾਂ ਇੱਥੋਂ ਆਪਾਂ ਸ਼ੁਰੂ ਕਰਦੇ ਆ। ਆਹ ਦੇਖੋ, ਇੱਥੇ ਛੋਟੀ ਜਿਹੀ ਸ਼ਾਪ ਬਣੀ ਹੋਈ ਆ, ਜੇ ਆਪਾਂ ਨੇ ਕੋਈ ਕੰਮ ਚਲਾਉਣਾ, ਛੋਟੀ ਜਿਹੀ ਸ਼ਾਪ ਬਣੀ ਹੋਈ ਆ। ਉੱਪਰ ਲੈਂਟਰ ਆ, ਠੀਕ ਆ, ਉੱਪਰ ਲੈਂਟਰ ਲੱਗਿਆ ਹੋਇਆ ਹੈਗਾ, ਨਾਲ ਹੀ ਲੈਟਰਿਨ ਬਾਥਰੂਮ ਆ ਗਏ ਨੇ। ਉਸ ਤੋਂ ਬਾਅਦ ਆ ਬੈੱਡਰੂਮ ਆ ਗਿਆ, ਠੀਕ ਆ। ਉੱਪਰ ਇਹਦੀ ਵੀ ਲੈਂਟਰ ਹੈਗਾ, ਆ ਦਿਖਾ ਦਿਓ ਤੁਸੀਂ ਮਾਰ ਕੇ ਨਾ ਕੈਮਰਾ ਚਾਰ ਚੁਫੇਰੇ। ਉੱਪਰ ਇਹਦੀ ਵੀ ਕੈਮਰਾ ਆ ਗਿਆ, ਲਗਭਗ ਤਕਰੀਬਨ ਸਾਰਾ ਇੱਧਰੋਂ ਇਸ ਤਰ੍ਹਾਂ ਆ ਜਾਓ। ਇਸ ਤੋਂ ਬਾਅਦ ਨੀਚੇ ਆ ਪੌੜੀਆਂ ਆ ਗਿਆ, ਆਹ ਪੌੜੀਆਂ ਨੂੰ ਉੱਪਰ ਜਾਣ ਨੂੰ, ਨੀਚੇ ਕੋਈ ਇਨਵਰਟਰ ਵਗੈਰਾ ਰੱਖਣਾ ਆਪਾਂ ਜਾਂ ਭਰਾਵਾਂ ਨੇ ਰੱਖਣਾ ਹੋਵੇ ਨਾ ਇਸ ਤਰ੍ਹਾਂ, ਤਾਂ ਸਾਰਾ ਕੁਝ ਰੱਖ ਸਕਦੇ ਹਾਂ। ਇਸ ਤੋਂ ਬਾਅਦ ਆ ਗਿਆ ਇੱਕ ਆਹ ਬੈੱਡਰੂਮ ਆ ਗਿਆ, ਇਹਦੇ ਉੱਪਰ ਵੀ ਲੈਂਟਰ ਆ ਸਾਰਾ, ਪੂਰਾ ਵਧੀਆ ਬਣਿਆ ਹੋਇਆ ਹੈਗਾ ਘਰ। ਹਾਂਜੀ, ਇੱਧਰੋਂ ਆ ਗਈ ਆਪਣੀ ਰਸੋਈ, ਇੱਧਰ ਮਾਰਿਓ ਵੀ ਕੈਮਰਾ, ਇੱਧਰ ਲਿਆਓ। ਛੋਟੀ ਜਿਹੀ ਰਸੋਈ ਆ, ਉੱਪਰ ਇਹਦੇ ਵੀ ਲੈਂਟਰ ਹੀ ਆ। ਇੱਥੋਂ ਆਪਾਂ ਨੇ ਕੋਈ ਵੀ ਸਾਹਮਣੇ ਨਿਗਾਹ ਰਹਿੰਦੀ ਆ ਚਾਰ ਚੁਫੇਰੇ। ਇੱਧਰ ਵਿੰਡੋ ਆ, ਨਾਲ ਹੀ ਛੋਟੀ ਜਿਹੀ ਵਿੰਡੋ ਰੱਖੀ ਹੋਈ ਆ, ਤਾਂ ਵਧੀਆ ਛੋਟੀ ਜਿਹੀ ਰਸੋਈ ਹੈਗੀ ਨਾਲ ਹੀ। ਇਸ ਤੋਂ ਬਾਅਦ ਇੱਕ ਕਮਰਾ ਆ ਗਿਆ, ਇੱਕ ਕਮਰਾ ਆ ਗਿਆ, ਉੱਪਰ ਪਰਛੱਤਾ ਪਾਇਆ ਹੋਇਆ ਹੈਗਾ। ਕੋਈ ਸਮਾਨ ਵਾਧੂ ਘਾਟੂ ਆਪਣੇ ਘਰਾਂ 'ਚ ਹੁੰਦਾ ਹੀ ਆਮ ਨਾ ਰੱਖਣ ਨੂੰ। ਉੱਪਰ ਇਹਦੇ ਲੈਂਟਰ ਆ, ਚਾਰ ਚੁਫੇਰੇ ਨਿਗਾਹ ਮਰਾ ਦਿਓ। ਬਾਕੀ ਸਾਰੇ ਕਮਰੇ ਫਰਸ਼ ਲੱਗੀ ਹੋਈ ਹੈ, ਇਕੱਲਾ ਇਸ ਕਮਰੇ 'ਚ ਫਰਸ਼ ਰਹਿੰਦੀ ਹੈ ਲਾਉਣ ਵਾਲੀ। ਤਾਂ ਆਹ ਬਾਹਰਲੇ ਪਾਸੇ ਜਗ੍ਹਾ ਛੱਡੀ ਹੋਈ ਹੈ, ਕੋਈ ਹਵਾ ਵਗੈਰਾ ਜਾਂ ਆਪਾਂ ਕੂਲਰ ਏਸੀ ਲਾਉਣ ਨੂੰ ਬਾਹਰਲੇ ਪਾਸੇ ਜਗ੍ਹਾ ਛੱਡੀ ਹੋਈ ਆ। ਤਾਂ ਆਜੋ ਆਪਾਂ ਇੱਕ ਵਾਰੀ ਤੁਹਾਨੂੰ ਉੱਪਰ ਲੈ ਚੱਲਦੇ ਹਾਂ। ਆਜੋ ਉੱਪਰ ਵੀ ਇੱਕ ਵਾਰੀ ਨਿਗਾਹ ਮਰਾ ਦੇਣਾ, ਇੱਕ ਕਮਰਾ ਉੱਪਰ ਵੀ ਪਾਇਆ ਹੋਇਆ ਇਹਨਾਂ ਨੇ। ਲਓ, ਆਹ ਉੱਪਰ ਆਪਾਂ ਜਾ ਰਹੇ ਹਾਂ ਪੌੜੀਆਂ। ਦੁਬਾਰੇ ਤੁਹਾਨੂੰ ਫੇਰ ਦੱਸਦੇ ਆ ਵੀ ਇਹ ਜਿਹੜਾ ਘਰ ਆ, ਇਹ ਪਿੰਡ ਸਿਵੀਆਂ ਬਠਿੰਡੇ ਵਾਲੇ ਜਿਹੜਾ ਬੱਸ ਸਟੈਂਡ ਆ ਮੇਨ, ਉੱਥੇ ਹੈਗਾ, ਬੈਂਕ ਦੇ ਨੇੜੇ ਆ। ਆਪਾਂ ਉੱਪਰਲਾ ਤੁਹਾਨੂੰ ਵਿਊ ਦਿਖਾਉਣੇ ਵੀ ਕਿੰਨਾ ਵਧੀਆ ਲੋਕੇਸ਼ਨ ਤੇ ਘਰ ਆ ਇਹ, ਠੀਕ ਆ ਜੀ। ਆ ਜਾਓ ਉੱਪਰ, ਆ ਉੱਪਰ ਇੱਧਰ ਦੀ ਆ ਗਏ ਆਪਾਂ, ਠੀਕ ਆ। ਉੱਪਰ ਲਾਈਟ ਵਗੈਰਾ ਛੱਡਣ ਵਾਲੀ ਹੈ।
ਲਓ ਜੀ, ਇਹਦੇ ਵਿੱਚ ਲਾਈਟ ਵਗੈਰਾ ਬੰਦ ਹੋ ਗਈ ਤੇ ਛੱਡ ਗਈ। ਪਰ ਉੱਪਰੋਂ ਬਲਬ ਬੁਲਬ ਲਾਇਆ ਹੋਇਆ, ਇਹਦੇ ਵੀ ਲੈਂਟਰ ਹੀ ਉੱਪਰ, ਠੀਕ ਆ। ਉੱਪਰ ਇਹਦੇ ਵੀ ਲੈਂਟਰ ਆ। ਨਾਲ ਹੀ ਮੇਰਾ ਖਿਆਲ ਆ ਇਹ ਇੱਧਰ ਇਹਨਾਂ ਦਾ ਬਣਿਆ ਹੋਇਆ ਹੈਗਾ ਲੈਟਰਿਨ ਬਾਥਰੂਮ ਅਟੈਚ। ਉੱਪਰ ਜਿਹੜਾ ਚੁਬਾਰਾ, ਇਹਦੇ ਵਿੱਚ ਲੈਟਰਿਨ ਬਾਥਰੂਮ ਆ ਅਟੈਚ। ਤਾਂ ਆ ਜਾਓ, ਇੱਕ ਵਾਰੀ ਤੁਹਾਨੂੰ ਦਿਖਾ ਦਈਏ ਸਾਰਾ ਉੱਪਰਲਾ ਵਿਊ। ਉੱਪਰਲਾ ਵਿਊ ਆ ਗਿਆ ਜੀ ਉੱਪਰਲਾ, ਠੀਕ ਆ। ਗੁਰੂ ਘਰ ਦੋਨੇ ਇੱਥੋਂ ਬਿਲਕੁਲ ਨੇੜੇ ਆ। ਆਹ ਦੇਖੋ, ਤੁਹਾਨੂੰ ਸਾਹਮਣੇ ਦਿਖਾਈ ਦੇ ਰਹੇ ਹੋਣੇ, ਗੁਰੂ ਘਰ ਨੇੜੇ ਆ, ਸਰਕਾਰੀ ਸਕੂਲ ਬੱਚਿਆਂ ਦੇ ਪੜ੍ਹਾਉਣ ਨੇੜੇ ਆ, ਠੀਕ ਆ। ਉੱਪਰ ਆ ਯਾਨੀ ਕਿ ਥੋੜਾ ਮੋਟਾ ਕੰਮ ਤਾਂ ਕਰਾਉਣਾ ਹੀ ਪੈਂਦਾ ਹਨਾ, ਜਿਹੜਾ ਮੈਂ ਤੁਹਾਨੂੰ ਨੀਚੇ ਦਿਖਾਇਆ, ਯਾਨੀ ਕਿ ਜਦੋਂ ਤੁਸੀਂ ਆ ਕੇ ਦੇਖੋਗੇ ਇੱਕ ਹੀ ਨਿਕਲੂਗਾ, ਉਨੀ ਨਹੀਂ ਨਿਕਲਦਾ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਜਿੰਨਾ ਤੁਹਾਨੂੰ ਦਿਖਾਇਆ ਉਸ ਤੋਂ ਵਧੀਆ ਹੀ ਨਿਕਲੂਗਾ, ਠੀਕ ਆ। ਕਿਉਂਕਿ ਕੈਮਰੇ ਦੇ ਵਿੱਚ ਉਨੀ ਚੀਜ਼ ਕੈਚ ਨਹੀਂ ਹੁੰਦੀ ਜਿਹੜੀਆਂ ਆਪਾਂ ਨੰਗੀਆਂ ਅੱਖਾਂ ਨਾਲ ਵੇਖਦੇ ਹਾਂ ਹਨਾ। ਤਾਂ ਆਹ ਗੁਰੂ ਘਰ ਇੱਕ ਵਾਰੀ ਨਿਗਾਹ ਮਰਾਇਓ ਬਈ। ਹਾਂ, ਆਹ ਦੇਖੋ ਦੋਨੇ ਗੁਰੂ ਘਰ ਸਾਹਮਣੇ ਤੁਹਾਨੂੰ ਦਿਖਾਈ ਦੇ ਰਹੇ ਹੋਣੇ ਆ, ਠੀਕ ਆ। ਤਾਂ ਨਾਲ ਹੀ ਇੱਧਰ ਮੇਨ ਬ੍ਰਾਂਚ ਆ ਗਈ ਪੰਜਾਬ ਗ੍ਰਾਮੀਣ ਬੈਂਕ ਦੀ, ਇੱਧਰ ਸਰਕਾਰੀ ਸਕੂਲ ਆ ਗਿਆ ਨਾਲ ਹੀ ਇੱਥੇ, ਠੀਕ ਆ। ਤਾਂ ਬਠਿੰਡਾ ਸ਼ਹਿਰ ਇੱਥੋਂ ਕਿੰਨਾ? ਸਿਰਫ 7 ਕਿਲੋਮੀਟਰ ਦੂਰ। ਗਿੱਲਪੱਤੀ ਪਿੰਡ ਸਿਰਫ ਇੱਥੋਂ 4 ਕਿਲੋਮੀਟਰ ਦੂਰ ਆ। ਆਦਰਸ਼ ਨਗਰ ਇੱਥੋਂ 3 ਕਿਲੋਮੀਟਰ ਦੂਰੀ ਤੇ ਆ। ਕਿਸੇ ਭਰਾ ਨੇ ਡਿਊਟੀ ਕਰਕੇ ਸ਼ਾਮ ਨੂੰ ਘਰੇ ਵਾਪਸ ਆਉਣਾ ਬਠਿੰਡੇ ਤੋਂ ਜਾਂ ਹੋਰ ਵੀ ਨੇੜੇ ਤੇੜੋਂ, ਤਾਂ ਆ ਸਕਦੇ ਹੋ, ਠੀਕ ਆ। ਮੇਨ ਬੱਸ ਸਟੈਂਡ ਦੇ ਬਿਲਕੁਲ ਨੇੜੇ ਆ ਘਰ, ਵਧੀਆ ਲੋਕੇਸ਼ਨ ਤੇ ਆ। ਰੇਟ ਦੀ ਜੇ ਕਿਸੇ ਭਰਾ ਨੇ ਗੱਲਬਾਤ ਕਰਨੀ ਆ ਜਾਂ ਕਿੰਨੀ ਗਜ ਜਗ੍ਹਾ ਇਹ, ਉਹ ਮੇਰੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ, ਨੀਚੇ ਨੰਬਰ ਲਿਖਿਆ ਹੁੰਦਾ। ਕਈ ਵਾਰ ਫੋਨ ਮੈਥੋਂ ਨਹੀਂ ਚੱਕਿਆ ਜਾਂਦਾ ਤੇ ਕਿਸੇ ਭਰਾ ਨੇ ਗੁੱਸਾ ਨਹੀਂ ਕਰਨਾ ਜਾਂ ਭੈਣ ਨੇ, WhatsApp ਤੇ ਮੈਸੇਜ ਛੱਡ ਦਿਆ ਕਰੋ, ਬੋਲ ਕੇ ਭੇਜ ਦਿਆ ਕਰੋ, ਬਾਈ ਅਸੀਂ ਆਹ ਘਰ ਬਾਰੇ ਪੁੱਛਣਾ, ਕੀ ਰੇਟ ਆ, ਕਿੰਨੇ ਜਗ੍ਹਾ ਦੇ ਵਿੱਚ ਬਣਿਆ ਹੋਇਆ, ਕੀ ਮੰਗਦੇ ਆ, ਠੀਕ ਆ। ਬਾਕੀ ਇਸੇ ਤਰ੍ਹਾਂ ਹੀ ਜੇ ਕਿਸੇ ਭਰਾ ਨੇ ਕੋਈ ਆਦਰਸ਼ ਨਗਰ ਦੇ ਵਿੱਚ ਪਲਾਟ ਲੈਣਾ ਹੁੰਦਾ, ਉਹ ਵੀ ਦੱਸ ਦਿਆ ਕਰੋ, ਜਾਂ ਮਲੋਟ ਰੋਡ ਤੇ ਪਲਾਟ ਲੈਣਾ, ਠੀਕ ਆ, ਉੱਧਰ ਦੱਸ ਦਿਆ ਕਰੋ, ਮੁਕਤਸਰ ਰੋਡ ਤੇ ਪਲਾਟ ਲੈਣਾ ਜਾਂ ਜ਼ਮੀਨ ਲੈਣੀ ਚਾਹੁੰਦੇ, ਕਿੱਲਾ, 2 ਕਿੱਲੇ, 5 ਕਿੱਲੇ, ਆਪਦੇ ਬਜਟ ਦੇ ਹਿਸਾਬ ਨਾਲ, ਠੀਕ ਆ। ਤਾਂ ਤੁਸੀਂ ਫੋਨ ਕਰ ਲਿਆ ਕਰੋ, ਫੋਨ ਨਹੀਂ ਚੱਕਿਆ ਜਾਂਦਾ ਤਾਂ WhatsApp ਤੇ ਮੈਸੇਜ ਮੈਂ ਤੁਹਾਨੂੰ ਜਿਵੇਂ ਦੱਸਿਆ ਬੋਲ ਕੇ ਤਕਰੀਬਨ ਭੇਜ ਦਿੰਦੇ ਆ, ਬੱਚਿਆਂ ਤੋਂ ਕਰਵਾ ਲਿਆ ਕਰੋ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲੋਂ ਕੋਈ ਸੌਦਾ ਮਿਸ ਨਾ ਹੋਵੇ, ਠੀਕ ਆ। ਅੱਜ ਤੁਹਾਨੂੰ ਇੱਕ ਵਾਰੀ ਬਾਹਰਲਾ ਵਿਊ ਦਿਖਾ ਦਈਏ। ਉੱਪਰ ਮੇਨ ਤੋਂ ਇੱਥੋਂ ਬਾਹਰਲਾ ਵਿਊ ਹੈਗਾ, ਹਾਂ, ਠੀਕ ਆ, ਕਿੰਨਾ ਵਧੀਆ ਵਿਊ ਹੈ ਇੱਥੋਂ। ਨਾਲ ਹੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਸੀ, ਜੇ ਕਿਸੇ ਭਰਾ ਨੇ ਕੋਈ ਕੰਮ ਕਰਨਾ ਹਨਾ ਨਾਲ ਸ਼ੁਰੂ ਆ, ਤਾਂ ਇੱਥੋਂ ਨਾਲ ਹੀ ਆਹ ਸ਼ਾਪ ਬਣੀ ਹੋਈ ਹੈ ਨਿੱਕੀ ਛੋਟੀ। ਆਹ ਸਾਰੀ ਮਾਰਕੀਟ ਆ ਗਈ ਬੱਸ ਸਟੈਂਡ ਦੀ ਸਿਵੀਆਂ ਦੀ, ਠੀਕ ਆ ਜੀ। ਉੱਧਰੋਂ ਮਾਰਕੀਟ ਤੁਹਾਨੂੰ ਬਹੁਤ ਵਧੀਆ ਲੋਕੇਸ਼ਨ ਤੇ ਘਰ ਬਣਿਆ ਹੋਇਆ ਹੈ ਪਿੰਡ ਸਿਵੀਆਂ ਦੇ ਵਿੱਚ। ਤਾਂ ਜੇ ਕੋਈ ਭਰਾ ਇਸ ਘਰ ਨੂੰ ਖਰੀਦਣ ਦਾ ਚਾਹਵਾਨ ਆ, ਤਾਂ ਉਹ ਮੇਰੇ ਨਾਲ ਨੀਚੇ ਲਿਖੇ ਨੰਬਰਾਂ 'ਤੇ ਸੰਪਰਕ ਕਰ ਲੇ ਵੀ ਕੀ ਰੇਟ ਆ ਬਈ, ਕਿੰਨੇ ਗਜ 'ਚ ਬਣਿਆ ਹੋਇਆ ਇਹ, ਠੀਕ ਆ। ਤਾਂ ਬਾਕੀ ਜੇ ਕੋਈ ਜ਼ਿਆਦਾ ਡਿਟੇਲ ਕਰਨੀ, ਫੋਨ ਕਰ ਲਓ। ਧੰਨਵਾਦ, ਸਤਿ ਸ੍ਰੀ ਅਕਾਲ।